ਇਮਲੀ ਦੀ ਖੱਟੀ ਮਿੱਠੀ ਚਟਨੀ, ਚਾਹੇ ਸਮੋਸੇ ਹੋਣ, ਪਕੌੜੇ, ਚਾਟ ਜਾਂ ਦਹੀਂ ਭੱਲੇ, ਸਾਰੇ ਹੀ ਇਹਦੇ ਤੋਂ ਬਿਨਾਂ ਅਧੂਰੇ ਨੇ। ਤੇ ਅੱਜ ਆਪਾਂ ਉਹੀ ਇਮਲੀ ਦੀ ਖੱਟੀ ਮਿੱਠੀ ਚਟਨੀ ਘਰ ਵਿੱਚ ਤਿਆਰ ਕਰਾਂਗੇ। ਚਟਨੀ ਬਣਾਉਣ ਲਈ ਮੈਂ ਅੱਧਾ ਕਿਲੋ ਇਮਲੀ ਲਈ ਏ ਤੇ ਇਹ ਇਮਲੀ ਜਿਹੜੀ ਹੈ, ਇਹਦੇ ਵਿੱਚ ਗਿਟਕਾਂ ਨੇ, ਧਾਗੇ ਨੇ, ਬਿਲਕੁਲ ਉਸੇ ਤਰ੍ਹਾਂ ਹੀ ਹੈ ਜਿਵੇਂ ਨੈਚੁਰਲ ਹੁੰਦੀ ਹੈ, ਬਿਲਕੁਲ ਵੀ ਇਹਦੀ ਸਫਾਈ ਨਹੀਂ ਹੋਈ। ਇਸ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲੈਣਾ ਵਰਤਣ ਤੋਂ ਪਹਿਲਾਂ, ਤੇ ਜੇ ਤੁਹਾਨੂੰ ਦੂਸਰੀ ਮਿਲੇ ਬਿਨਾਂ ਗਿਟਕਾਂ ਤਾਂ ਤੁਸੀਂ ਉਹ ਲੈ ਲੈਣਾ, ਪਰ ਉਹਦੇ ਨਾਲ ਉਹਦੀ ਕੁਆਂਟੀਟੀ ਜ਼ਰੂਰ ਘਟੇਗੀ। ਹੁਣ ਜਦੋਂ ਆਪਾਂ ਇਹਦੀਆਂ ਗਿਟਕਾਂ ਨਿਕਲ ਜਾਣਗੀਆਂ, ਧਾਗੇ ਨਿਕਲ ਜਾਣਗੇ, ਤਾਂ ਫਿਰ ਇਹਦੀ ਕੁਆਂਟੀਟੀ ਘਟ ਜਾਣੀ ਹੈ। ਤੇ ਉਸੇ ਹਿਸਾਬ ਨਾਲ ਹੀ ਆਪਾਂ ਸਾਰਾ ਸਮਾਨ ਇਹਦੇ ਵਿੱਚ ਪਾਵਾਂਗੇ। ਤੇ ਇਹਨੂੰ ਮੈਂ ਇੱਕ ਬਾਉਲ ਵਿੱਚ ਪਾ ਲਿਆ ਤੇ ਇਹਨੂੰ ਮਾੜਾ ਜਿਹਾ ਸੈੱਟ ਕਰਕੇ ਇੱਕ ਵਾਰੀ ਨਾ ਪਾਣੀ ਚੋਂ ਕੱਢ ਲੈਂਦੇ ਹਾਂ। ਸਿੰਪਲ ਪਾਣੀ ਚੋਂ ਕੱਢਾਂਗੇ ਤਾਂ ਜੋ ਉਹਦੇ ਧੂੜ ਮਿੱਟੀ ਜਿਹੜੀ ਲੱਗੇ ਨਾ ਉਹ ਲੱਥ ਜਾਏ। ਇਸ ਤੋਂ ਬਾਅਦ ਇਹਨੂੰ ਆਪਾਂ ਭਿਓਵਾਂਗੇ। ਇੱਕ ਵਾਰ ਜ਼ਰੂਰ ਹੀ ਇਹਨੂੰ ਧੋ ਲੈਣਾ ਚਾਹੀਦਾ। ਚੰਗੀ ਤਰ੍ਹਾਂ ਇਮਲੀ ਨੂੰ ਧੋ ਕੇ ਇਹਨੂੰ ਸਾਫ਼ ਕਰ ਲਵਾਂਗੇ ਤੇ ਪਾਣੀ ਨੂੰ ਕੱਢ ਦਿੰਨੇ ਆ। ਤੇ ਇਹਦੇ ਵਿੱਚ ਹੁਣ ਆਪਾਂ ਗਰਮ ਪਾਣੀ ਪਾ ਲੈਣਾ। ਧਿਆਨ ਰੱਖਣਾ ਕਿ ਪਾਣੀ ਓਨਾ ਹੀ ਪਾਓ ਕਿ ਇਮਲੀ ਡੁੱਬ ਜਾਏ, ਜ਼ਿਆਦਾ ਪਾਣੀ ਦੀ ਲੋੜ ਨਹੀਂ, ਕਿਉਂਕਿ ਬਾਅਦ ਵਿੱਚ ਵੀ ਆਪਾਂ ਜਦੋਂ ਇਹਨੂੰ ਮੈਸ਼ ਕਰਾਂਗੇ ਉਸ ਟਾਈਮ ਤੇ ਵੀ ਆਪਾਂ ਨੂੰ ਪਾਣੀ ਦੀ ਲੋੜ ਪੈਣੀ ਹੈ, ਫਿਰ ਇਸ ਤਰ੍ਹਾਂ ਪਾਣੀ ਜ਼ਿਆਦਾ ਹੋ ਜਾਂਦਾ। ਤੇ ਓਨਾ ਹੀ ਪਾਣੀ ਪਾਵਾਂਗੇ ਕਿ ਜਿੰਨੀ ਇਮਲੀ ਡੁੱਬ ਜਾਏ। ਤੇ ਹੁਣ ਇਹਨੂੰ ਢੱਕ ਕੇ ਆਪਾਂ ਘੰਟਾ ਡੇਢ ਲਈ ਰੱਖ ਦੇਣਾ। ਇਸ ਤੋਂ ਬਾਅਦ ਮੈਂ ਸਾਢੇ ਤਿੰਨ ਸੌ ਗ੍ਰਾਮ ਗੁੜ ਲਿਆ, ਇਹਨੂੰ ਵੀ ਭਿਉਂ ਰਹੀ ਹਾਂ ਗਰਮ ਪਾਣੀ 'ਚ। ਜੇ ਤੁਸੀਂ ਚਾਹੋ ਤਾਂ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਜਿਹੜਾ ਗੁੜ ਹੈ ਉਹਨੂੰ ਉਬਾਲ ਲਓ, ਤਾਂ ਵੀ ਇਹ ਗੁੜ ਪਿਘਲ ਜਾਂਦਾ। ਉਂਝ ਤਾਂ ਗੁੜ ਅਤੇ ਇਮਲੀ ਦੀ ਮਾਤਰਾ ਇੱਕੋ ਜਿਹੀ ਲੈਣੀ ਚਾਹੀਦੀ, ਪਰ ਕਿਉਂਕਿ ਆਪਣੇ ਕੋਲ ਜਿਹੜੀ ਇਮਲੀ ਉਹ ਗਿਟਕਾਂ ਵਾਲੀ ਹੈ, ਇਸ ਕਰਕੇ ਗੁੜ ਸਾਢੇ ਤਿੰਨ ਸੌ ਗ੍ਰਾਮ ਲਿਆ ਹੈ। ਬਾਕੀ ਆਪਾਂ ਨੂੰ ਜੇ ਲੱਗੇ ਆਪਾਂ ਥੋੜ੍ਹਾ ਬਹੁਤਾ ਘੱਟ ਵੱਧ ਵੀ ਪਾ ਸਕਦੇ ਹਾਂ, ਕੋਈ ਏਡੀ ਗੱਲ ਨਹੀਂ। ਤੇ ਇੱਥੇ ਮੈਂ ਗਲਵਸ ਪਾ ਰਹੀ ਹਾਂ ਕਿਉਂਕਿ ਮੇਰੇ ਹੱਥਾਂ 'ਤੇ ਥੋੜ੍ਹੇ ਬਹੁਤੇ ਟੱਕ ਲੱਗੇ ਹੋਏ ਨੇ ਤੇ ਬਹੁਤ ਜ਼ਿਆਦਾ ਖੱਟੀ ਏ ਤਾਂ ਫਿਰ ਉਹ ਲੱਗਦੀ ਏ। ਹੁਣ ਇਹਨੂੰ ਚੰਗੀ ਤਰ੍ਹਾਂ ਮਲਾਂਗੇ ਤਾਂ ਜੋ ਇਹਦਾ ਪਲਪ ਜਿਹੜਾ ਅਲੱਗ ਹੋ ਜਾਵੇ। ਤੇ ਜੇ ਤੁਸੀਂ ਚਾਹੋ ਤਾਂ ਇਸ ਇਮਲੀ ਨੂੰ ਭਿਉਣਾ ਨਹੀਂ, ਤਾਂ ਤੁਸੀਂ ਇਹਨੂੰ ਪਾਣੀ ਵਿੱਚ ਪਾ ਕੇ ਇੱਕ ਉਬਾਲਾ ਦਵਾਓ ਤੇ ਉਸ ਤੋਂ ਬਾਅਦ ਫਿਰ ਜਦੋਂ ਹਲਕੀ ਜਿਹੀ ਠੰਡੀ ਹੋ ਜਾਏ ਉਸ ਟਾਈਮ ਤੇ ਮਲੋ, ਤਾਂ ਵੀ ਇਹ ਇਮਲੀ ਦਾ ਪਲਪ ਲੱਥ ਜਾਂਦਾ। ਤੇ ਹੁਣ ਗੁੜ ਨੂੰ ਵੀ ਇਸੇ ਤਰ੍ਹਾਂ ਹੀ ਮਲ ਲੈਂਦੇ ਹਾਂ। ਤੇ ਜਦੋਂ ਗਰਮ ਪਾਣੀ 'ਚ ਥੋੜ੍ਹੀ ਦੇਰ ਲਈ ਆਪਾਂ ਗੁੜ ਨੂੰ ਰੱਖਦੇ ਹਾਂ ਨਾ, ਉਹ ਵੀ ਬਿਲਕੁਲ ਹੀ ਮੁਲਾਇਮ ਹੋ ਜਾਂਦਾ ਤੇ ਬਸ ਇਹਨੂੰ ਬਸ ਹਲਕਾ ਜਿਹਾ ਹੱਥਾਂ ਦੇ ਨਾਲ ਮੈਸ਼ ਕਰਨਾ ਤੇ ਸੈੱਟ ਹੋ ਜਾਂਦਾ। ਤੇ ਹੁਣ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਛਾਣ ਲਵਾਂਗੇ ਇੱਕ ਭਾਂਡੇ 'ਚ। ਉਸੇ ਭਾਂਡੇ ਵਿੱਚ ਹੀ ਛਾਣ ਲੈਂਦੇ ਹਾਂ ਜਿਹਦੇ ਵਿੱਚ ਆਪਾਂ ਇਹਨੂੰ ਪਕਾਉਣਾ। ਤੇ ਮੈਂ ਪੈਨ ਲੈ ਲਈ ਏ ਤੇ ਇਹਨੂੰ ਆਪਾਂ ਨੌਨ ਸਟਿਕ ਪੈਨ ਵਿੱਚ ਪਾ ਰਹੇ ਹਾਂ। ਇਹਨੂੰ ਜਾਂ ਤਾਂ ਸਟੀਲ ਦੀ ਪੈਨ ਵਿੱਚ ਬਣਾਓ, ਕੜਾਈ ਜਾਂ ਪੈਨ ਲੈ ਲਓ, ਤੇ ਜਾਂ ਫਿਰ ਇਹਨੂੰ ਨੌਨ ਸਟਿਕ 'ਚ। ਤੇ ਇਹਨੂੰ ਆਪਾਂ ਨਾ ਐਲੂਮੀਨੀਅਮ ਵਿੱਚ ਬਣਾਉਣਾ ਹੈ ਤੇ ਨਾ ਹੀ ਇਹਨੂੰ ਆਪਾਂ ਪਿੱਤਲ ਦੀ ਜਾਂ ਲੋਹੇ ਦੀ ਕੜਾਈ ਦੇ ਵਿੱਚ ਬਣਾਉਣਾ ਹੈ, ਕਿਉਂਕਿ ਇਹ ਖੱਟੀ ਹੈ, ਇਸ ਕਰਕੇ ਰਿਐਕਟ ਕਰ ਜਾਂਦੀ ਹੈ। ਬਸ ਹੁਣ ਇਹਨੂੰ ਚੰਗੀ ਤਰ੍ਹਾਂ ਛਾਣ ਲਓ, ਲੋੜ ਪੈਣ ਤੇ ਥੋੜ੍ਹੇ ਜਿਹੇ ਪਾਣੀ 'ਚ ਦੁਬਾਰਾ ਪਾਓ ਤੇ ਫਿਰ ਇਹਦਾ ਚੰਗੀ ਤਰ੍ਹਾਂ ਪਲਪ ਜਿਹੜਾ ਸਾਰੇ ਨੂੰ ਅਲੱਗ ਕਰ ਲੈਣਾ। ਤੁਸੀਂ ਵੇਖ ਸਕਦੇ ਹੋ ਕਿੰਨਾ ਸਾਫ਼ ਸੁਥਰਾ ਪਲਪ ਆਪਾਂ ਨੂੰ ਮਿਲ ਗਿਆ। ਤੇ ਇਸ ਤੋਂ ਬਾਅਦ ਜਿਹੜਾ ਗੁੜ ਹੈ ਨਾ, ਉਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਮੈਸ਼ ਕਰ ਲਿਆ। ਪਾਉਣ ਨੂੰ ਤਾਂ ਆਪਾਂ ਗੁੜ ਵੀ ਸਿੱਧਾ ਹੀ ਪਾ ਸਕਦੇ ਹਾਂ, ਗੁੜ ਨੂੰ ਕੁੱਟ ਲਓ ਤੇ ਇਮਲੀ ਦੇ ਪਲਪ ਵਿੱਚ ਪਾ ਲਓ, ਪਰ ਤੁਸੀਂ ਦੇਖ ਸਕਦੇ ਹੋ ਕਿ ਗੁੜ ਵਿੱਚ ਕਈ ਵਾਰੀ ਕਈ ਤਰ੍ਹਾਂ ਦੇ ਕਣ ਜਿਹੜੇ ਨੇ ਉਹ ਆ ਜਾਂਦੇ ਨੇ, ਸਾਫ਼ ਨਹੀਂ ਹੁੰਦਾ ਚੰਗੀ ਤਰ੍ਹਾਂ। ਤੇ ਇਸ ਲਈ ਇਹਦੀ ਸਫਾਈ ਦੇ ਲਈ ਜੇ ਥੋੜ੍ਹੇ ਜਿਹੇ ਪਾਣੀ 'ਚ ਉਬਾਲ ਲਈਏ ਜਾਂ ਭਿਉਂ ਕੇ ਰੱਖ ਲਈਏ ਤਾਂ ਜ਼ਿਆਦਾ ਬਿਹਤਰ ਹੈ। ਤੇ ਹੁਣ ਇਹਨੂੰ ਗੈਸ ਤੇ ਰੱਖ ਦਿੰਦੇ ਹਾਂ। ਤੇ ਹੁਣ ਜ਼ਿਆਦਾ ਸੇਕ ਕਰਨ ਦੀ ਲੋੜ ਨਹੀਂ, ਬਸ ਮੱਠਾ ਸੇਕ ਰੱਖਣਾ। ਤੇ ਇਹਦੇ ਵਿੱਚ ਮੈਂ ਦੋ ਚਮਚ ਚੀਨੀ ਵੀ ਪਾਈ ਹੈ। ਉਹ ਇਸ ਲਈ ਪਾਈ ਹੈ ਕਿ ਇਹਦਾ ਜਿਹੜਾ ਕਲਰ ਹੈ ਨਾ ਉਹ ਵਧੀਆ ਆਉਂਦਾ। ਬਾਕੀ ਤੁਸੀਂ ਚਾਹੋ ਤਾਂ ਕੱਲਾ ਗੁੜ ਹੀ ਰੱਖ ਸਕਦੇ ਹੋ, ਕੋਈ ਜ਼ਰੂਰੀ ਨਹੀਂ ਚੀਨੀ ਪਾਣੀ। ਇੱਕ ਉਬਾਲ ਆਉਣ ਤੋਂ ਬਾਅਦ ਇਹਦੇ ਵਿੱਚ ਬਾਕੀ ਦੇ ਮਸਾਲੇ ਪਾ ਲੈਂਦੇ ਹਾਂ। ਅੱਧਾ ਚਮਚ ਲੂਣ ਪਾਇਆ, ਅੱਧਾ ਕੁ ਚਮਚ ਕਾਲਾ ਲੂਣ ਪਾ ਲੈਣਾ, ਅੱਧਾ ਕੁ ਚਮਚ ਹੀ ਲਾਲ ਮਿਰਚ ਪਾ ਦਿੱਤੀ ਹੈ ਤੇ ਨਾਲ ਹੀ ਥੋੜ੍ਹਾ ਜਿਹਾ ਜੀਰਾ ਪਾਊਡਰ ਪਾਇਆ, ਭੁੰਨਿਆ ਜੀਰਾ ਪਾਊਡਰ ਇਹ ਜਿਹੜਾ, ਤੇ ਨਾਲ ਹੀ ਆਪਾਂ ਪਾ ਦਿੱਤੀ ਸੌਂਫ ਦਾ ਪਾਊਡਰ।
ਤੇ ਇਸ ਤੋਂ ਬਾਅਦ ਕਾਲੀ ਮਿਰਚ ਵੀ ਥੋੜੀ ਜਿਹੀ ਪਾ ਲਓ ਤੇ ਨਾਲ ਹੀ ਪਾ ਲਓ ਸੁੰਡ। ਸੁੰਡ ਨੂੰ ਕੁੱਟ ਕੇ ਵਧੀਆ ਜੀ, ਤੇ ਇਹ ਵਾਲਾ ਚਮਚ ਭਰ ਕੇ ਮੈਂ ਪਾ ਦਿੱਤਾ ਕਿਉਂਕਿ ਇਹਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਹੁੰਦਾ। ਤੇ ਬਾਕੀ ਜੇ ਕੋਈ ਆਪਾਂ ਲੂਣ ਮਿਰਚ ਆਪਾਂ ਨੂੰ ਘੱਟ ਵੱਧ ਲੱਗੇ ਤਾਂ ਆਪਾਂ ਬਾਅਦ ਵਿੱਚ ਵੀ ਪਾ ਸਕਦੇ ਹਾਂ। ਤੇ ਹੁਣ ਇਹਨੂੰ ਆਪਾਂ ਮੱਠੇ ਸੇਕ ਦੇ ਉੱਤੇ ਅੱਠ ਤੋਂ ਦਸ ਮਿੰਟ ਦੇ ਲਈ ਪਕਾ ਲੈਣਾ। ਤੁਸੀਂ ਦੇਖ ਸਕਦੇ ਹੋ ਜਿਵੇਂ ਜਿਵੇਂ ਇਹਨੂੰ ਪਕਾਉਂਦੇ ਜਾਵਾਂਗੇ ਇਹ ਗਾੜੀ ਹੁੰਦੀ ਜਾਂਦੀ ਹੈ। ਤੇ ਜਿਹੋ ਜਿਹਾ ਆਪਾਂ ਨੂੰ ਟੈਕਸਚਰ ਚਾਹੀਦੀ ਹੈ, ਜਿੰਨਾ ਕੁ ਆਪਾਂ ਨੂੰ ਥਿੱਕ ਚਾਹੀਦੀ ਹੈ ਜਾਂ ਪਤਲੀ ਚਾਹੀਦੀ, ਉਸੇ ਤਰ੍ਹਾਂ ਆਪਾਂ ਇਹਨੂੰ ਰੱਖ ਲਵਾਂਗੇ। ਤੇ ਹੁਣ ਤੁਸੀਂ ਵੇਖ ਸਕਦੇ ਹੋ ਜਿਵੇਂ ਦੀ ਆਪਾਂ ਨੂੰ ਚਟਨੀ ਚਾਹੀਦੀ ਹੈ ਨਾ, ਉਸੇ ਤਰ੍ਹਾਂ ਦੀ ਤਿਆਰ ਹੋ ਚੁੱਕੀ ਹੈ। ਦੇਖ ਲਓ, ਬਹੁਤ ਹੀ ਸੋਹਣੀ ਗਾੜੀ ਚਟਨੀ ਬਣ ਗਈ ਹੈ। ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ। ਤੇ ਹੁਣ ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਦੋ ਕੁ ਚਮਚ ਮੈਂ ਮਗਜ ਪਾਏ ਨੇ ਭੁੰਨ ਕੇ, ਪਾ ਸਕਦੇ ਹੋ। ਜੇ ਤੁਹਾਡੇ ਕੋਲ ਹੋਣ ਤਾਂ ਜ਼ਰੂਰ ਪਾ ਲੈਣਾ, ਇਹਦੇ ਨਾਲ ਚਟਨੀ ਵੇਖਣ ਨੂੰ ਬਹੁਤ ਹੀ ਸੋਹਣੀ ਲੱਗਦੀ ਹੈ। ਤੇ ਨਾਲ ਹੀ ਜੇ ਕੋਈ ਹੋਰ ਫਰੂਟ ਪਾਣਾ ਨਾ, ਉਹ ਤੁਸੀਂ ਉਦੋਂ ਹੀ ਪਾਓ ਜਦੋਂ ਚਟਨੀ ਖਾਣੀ ਹੈ, ਕਿਉਂਕਿ ਕਈ ਵਾਰ ਆਪਾਂ ਅੰਗੂਰ ਜਾਂ ਕੇਲੇ ਦੇਖਦੇ ਹਾਂ ਕਿ ਫਰੂਟ ਪਾਇਆ ਹੁੰਦਾ ਚਟਨੀ 'ਚ, ਉਹ ਉਦੋਂ ਹੀ ਪਾਣਾ ਜਦੋਂ ਤੁਸੀਂ ਖਾਣਾ, ਤੇ ਪਹਿਲਾਂ ਪਾ ਕੇ ਰੱਖਣ ਦੀ ਲੋੜ ਨਹੀਂ। ਤੇ ਬਸ ਹੁਣ ਇਹਨੂੰ ਠੰਡਾ ਕਰ ਲਓ ਤੇ ਕੱਚ ਦੇ ਕੰਟੇਨਰ ਵਿੱਚ ਭਰ ਕੇ ਡੇਢ ਦੋ ਮਹੀਨੇ ਤੱਕ ਬੜੇ ਆਰਾਮ ਨਾਲ ਆਪਾਂ ਇਹਨੂੰ ਵਰਤ ਸਕਦੇ ਹਾਂ। ਤੇ ਚਟਨੀ ਦਾ ਇਹ ਵੀ ਜ਼ਰੂਰ ਧਿਆਨ ਰੱਖਣਾ ਕਿ ਇਹ ਠੰਡੀ ਹੋਣ ਤੋਂ ਬਾਅਦ ਗਾੜੀ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਠੰਡੀ ਹੋਣ ਤੋਂ ਬਾਅਦ ਇਹ ਹੋਰ ਵੀ ਜ਼ਿਆਦਾ ਗਾੜੀ ਹੋ ਗਈ ਹੈ ਤੇ ਬਹੁਤ ਹੀ ਸੋਹਣਾ ਕਲਰ, ਰੰਗ, ਬਹੁਤ ਹੀ ਸੋਹਣੀ ਚਟਨੀ ਬਣ ਕੇ ਤਿਆਰ ਹੋਈ ਹੈ। ਤੇ ਆਪਾਂ ਇਸ ਤਰ੍ਹਾਂ ਚਟਨੀ ਬਣਾ ਕੇ ਰੱਖ ਸਕਦੇ ਹਾਂ। ਜਦੋਂ ਵੀ ਆਪਾਂ ਪਕੌੜੇ, ਸਮੋਸੇ, ਕੁਝ ਵੀ ਆਪਾਂ ਚਾਟ ਵਗੈਰਾ ਬਣਾਉਣਾ ਤਾਂ ਇਹਨੂੰ ਆਪਾਂ ਘਰ ਦੀ ਚਟਨੀ ਨੂੰ ਹੀ ਵਰਤ ਸਕਦੇ ਹਾਂ। ਤੇ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਰੈਸਪੀ ਮੈਨੂੰ ਜ਼ਰੂਰ ਦੱਸਣਾ, ਤੇ ਇਹੋ ਜਿਹੀਆਂ ਹੋਰ ਰੈਸਪੀ ਦੇ ਲਈ ਮੇਰੇ ਪੇਜ ਨੂੰ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਮਿਲਦੀ ਹੈ ਇੱਕ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।